ਕਿਉਂਕਿ ਟੈਂਪਰੇਰੀ ਕਿਸੇ ਚੀਜ਼ ਦਾ ਹੱਲ ਕਰਨਾ ਤਾਂ ਅੱਜ ਆਪਾਂ ਬੱਚੇ ਨੂੰ ਠੀਕ ਕਰ ਦਾਂਗੇ, ਅੱਜ ਉਹਦੀ ਇਮਿਊਨਿਟੀ ਬੂਸਟ ਹੋਏਗੀ, ਉਹ ਠੀਕ ਹੋ ਜਾਏਗਾ। ਉਸ ਟਾਈਮ ਉਹਦੀ ਇਮਿਊਨਿਟੀ ਘਟਣੀ ਹੈ, ਉਸ ਨੂੰ ਇਹੀ ਸਮੱਸਿਆ ਫਿਰ ਹੋ ਜਾਣੀ। ਜਦੋਂ ਆਪਾਂ ਪਸ਼ੂ ਨੂੰ ਅਚਾਰ ਪਾਉਂਦੇ ਆ, ਫੰਗਸ ਵਾਲਾ, ਉੱਲੀ ਵਾਲਾ ਅਚਾਰ ਪਾਉਂਦੇ ਆ, ਤਾਂ ਉਹ ਉੱਲੀ ਜਿਹੜੀ ਹੈਗੀ ਆ ਦੁੱਧ 'ਚ ਆ ਜਾਂਦੀ ਹੈ, ਟਰੈਵਲ ਕਰ।
ਉਹ ਟਰੈਵਲ ਕਰਦੀ ਹੈ ਕਿ ਐਡਸ ਆਉਂਦੀਆਂ ਨੇ ਵੀ ਹਨਾ, ਐਂਟੀ ਡੈਂਡਰਫ ਸ਼ੈਂਪੂ ਚੀਜ਼ਾਂ, ਹਾਲਾਂਕਿ ਉਸ ਦੀ ਬੇਸ ਮੂਲ ਕਾਰਨ ਕੋਈ ਨਹੀਂ ਦੱਸ ਰਿਹਾ ਵੀ ਰੀਜ਼ਨ ਕੀ ਆ ਜਾਂ ਕਿਵੇਂ ਹਨਾ ਉਹ ਆਪਣੇ ਪ੍ਰੋਡਕਟ ਵੇਚਣ ਦੇ।
ਹਾਂਜੀ ਹਾਂਜੀ ਹਾਂਜੀ। ਤਕਰੀਬਨ 2.5 ਸਾਲ ਤੋਂ ਅਲੱਗ-ਅਲੱਗ ਹਸਪੀਟਲ ਜਾਂ ਪੀਜੀਆਈ ਤੋਂ ਮੈਡੀਸਨ ਲੈ ਰਿਹਾ ਤੇ ਉਸ ਨੂੰ ਕੋਈ ਫਰਕ ਨਹੀਂ ਪਿਆ ਹੈਗਾ।
ਜੀ। ਕਿਉਂਕਿ ਅਸੀਂ ਨਾ ਹਰ ਚੀਜ਼ ਜਦੋਂ ਕੋਈ ਨਵੀਂ ਆਉਂਦੀ ਆ, ਅਸੀਂ ਇੱਕਦਮ ਪੰਜਾਬੀ ਲੋਕ ਟੁੱਟ ਕੇ ਪੈ ਜਾਂਦੇ, ਫਿਰ ਉਹਨੂੰ ਟ੍ਰੈਂਡ ਹੀ ਬਣਾ ਦਿੰਦੇ ਆ।
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਇਹ ਇਸ ਦੇ ਨਾਲ ਕੀ ਹੁੰਦਾ ਕਿ ਜਿਵੇਂ ਕਿ ਆਪਾਂ ਪੀਜ਼ੇ ਬਰਗਰ ਖਾਂਦੇ ਹਾਂ, ਆਪਾਂ ਨੇ ਪਸ਼ੂਆਂ ਨੂੰ ਵੀ ਉਸੇ ਪਾਸੇ ਲਗਾ ਦਿੱਤਾ।
ਜੀ।
ਜਿਨ੍ਹਾਂ ਨੇ ਆਪਣਾ ਕੰਮ ਕਰਨਾ, ਆਪਣੇ ਪਸ਼ੂ ਰੱਖੇ ਹੋਏ, ਆਪਣੇ ਪੱਠੇ ਹੈਗੇ ਉਹਨਾਂ ਦੇ, ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲੈਣ ਜੀ। ਜਦੋਂ ਆਪਾਂ ਨੇ ਆਪਣੇ ਵਾਸਤੇ ਰੱਖ ਹੀ ਲਏ, ਫਿਰ ਆਪਾਂ ਘੱਟੋ ਘੱਟ ਆਪਣਾ ਤਾਂ ਖਾਣਾ ਵਧੀਆ ਖਾਈਏ।
ਹੂੰ
ਜੇਕਰ ਤੁਸੀਂ ਦੁੱਧ ਪੀਣਾ ਹੈ, ਤੁਹਾਡੇ ਘਰ ਦਾ ਹੋਣਾ ਚਾਹੀਦਾ, ਪਸ਼ੂ ਨੂੰ ਇੰਜੈਕਸ਼ਨ ਨਾ ਲੱਗਿਆ ਹੋਵੇ, ਉਹ ਨਹੀਂ ਬਚ ਹੁੰਦਾ ਤਾਂ ਘੱਟੋ ਘੱਟ ਅਚਾਰ ਨਾ ਹੋਵੇ।
ਹੂੰ ਪਰ ਅੱਜ ਦੇਖੋ ਦੁੱਧ ਵੀ ਇੰਨਾ ਜ਼ਹਿਰੀਲਾ ਹੋ ਗਿਆ ਜਾਂ ਇੰਨਾ ਘਾਤਕ ਹੋ ਰਿਹਾ ਵੀ ਜੇ ਤੁਸੀਂ ਬਚਣ ਦੀ ਸਲਾਹ ਦੇ ਰਹੇ ਆ।
ਪੁਰਾਣੇ ਟਾਈਮ 'ਚ ਪਸ਼ੂ ਚਰ ਕੇ ਆਉਂਦੇ ਸੀ, ਚਰ ਕੇ ਗਿਆ ਹੋਇਆ ਪਸ਼ੂ 100 ਤਰ੍ਹਾਂ ਦੀ ਜੜੀ ਬੂਟੀ ਖਾ ਲੈਂਦਾ ਸੀ।
ਹੂੰ
ਹੁਣ ਜਿਹੜੇ ਪੇਸ਼ੈਂਟ ਦੀ ਅਸੀਂ ਸੋਰਾਇਸਿਸ ਠੀਕ ਕਰਦੇ ਹਾਂ, ਉਹਨਾਂ ਨੂੰ ਬਸ ਪਰਹੇਜ਼ ਤੇ ਇੱਕ ਦੋ ਮੈਡੀਸਨ ਦਿੰਦੇ ਹਾਂ, ਉਹ ਠੀਕ ਹੋ ਜਾਂਦਾ ਜੀ। ਜਿਹੜੇ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ds talania channel ਤੇ ਮੈਂ ਗੁਰਦੇਵ ਧਾਲੀਵਾਲ। ਸੋ ਅੱਜ ਤੋਂ ਫਿਰ ਤੋਂ ਹਾਜ਼ਰ ਹਾਂ ਜੀ ਲੈ ਕੇ ਇੱਕ ਨਵੀਂ ਪੋਡਕਾਸਟ। ਵਕਫਾ ਬਹੁਤ ਪੈ ਗਿਆ ਕਿਉਂਕਿ ਕੰਮਾਂ ਕਾਰਾਂ ਰੁਝੇਵਿਆਂ ਦੇ ਵਿੱਚ ਇੱਧਰ ਉੱਧਰ ਬਿਜ਼ੀ ਹੋ ਗਏ। ਅੱਜ ਸਾਡੇ ਨਾਲ ਫਿਰ ਤੋਂ ਜੁੜਨਗੇ, ਚਰਚਾ ਵਿੱਚ ਸ਼ਾਮਲ ਹੋਣਗੇ ਖਾਨਦਾਨੀ ਵੈਦ ਧਰਮਿੰਦਰ ਸਿੰਘ ਤਲਾਣੀਆਂ ਹੋਣੀ। ਸੋ ਗੱਲਬਾਤ ਕਰਾਂਗੇ। ਅੱਜ ਗੱਲਬਾਤ ਦਾ ਵਿਸ਼ਾ ਹੈ ਸਾਡਾ ਚਮੜੀ ਦੀਆਂ ਬਿਮਾਰੀਆਂ। ਸੋ ਕਿਹੜੀਆਂ-ਕਿਹੜੀਆਂ ਬਿਮਾਰੀਆਂ ਮੁੱਖ ਰੂਪ ਦੇ ਵਿੱਚ ਅੱਜ ਕੱਲ੍ਹ ਸਾਹਮਣੇ ਆ ਰਹੀਆਂ ਨੇ, ਸਮੱਸਿਆ ਆ ਰਹੀ ਹੈ। ਸੋ ਉਹਨਾਂ ਤਮਾਮ ਆਪਾਂ ਬਿਮਾਰੀਆਂ ਦੇ ਕਾਰਨ, ਬਚਾਅ ਤੇ ਇਲਾਜ ਬਾਰੇ ਅਸੀਂ ਖੁੱਲ੍ਹੀ ਗੱਲਬਾਤ ਕਰਾਂਗੇ। ਸੋ ਪਹਿਲਾਂ ਵੈਦ ਸਾਹਿਬ ਦਾ ਕਰਦੇ ਹਾਂ ਸਵਾਗਤ, ਫਿਰ ਕਰਦੇ ਹਾਂ ਗੱਲਬਾਤ। ਵੈਦ ਸਾਹਿਬ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਗੁਰਦੇਵ ਸਿੰਘ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਬੜਾ ਅਜੀਬ ਗੱਲ ਰਹੀ ਕਿ ਬਹੁਤ ਦਿਨ ਹੋ ਗਏ ਹਨਾ, ਸਬੱਬ ਨਹੀਂ ਬਣਿਆ, ਮੌਕਾ ਮੇਲ ਨਹੀਂ ਬਣਿਆ, ਰੁਝੇਵੇਂ ਵੀ ਐਵੇਂ ਦੇ ਰਹੇ ਹਨਾ।
ਹਾਂਜੀ, ਬਹੁਤ ਦਿਨ ਹੋ ਗਏ ਆਪਾਂ ਮੇਲਣਾ ਨਹੀਂ ਹੋਇਆ। ਹਾਂਜੀ ਹਾਂਜੀ,
ਤੇ ਹੋਰ ਤੁਸੀਂ ਵੀ ਬਹੁਤ ਬਿਜ਼ੀ ਰਹਿੰਦੇ ਹੋ ਅੱਜ ਕੱਲ੍ਹ।
ਬਿਲਕੁਲ। ਹਾਂਜੀ, ਬਸ ਫਿਰ ਪੇਸ਼ੈਂਟ ਤੁਹਾਨੂੰ ਪਤਾ ਜੀ, ਪੇਸ਼ੈਂਟ ਦੇ ਸਾਹਮਣੇ ਬੈਠ ਕੇ ਵੀਡੀਓ ਸ਼ੂਟ ਕਰਨਾ, ਮੈਂ ਸਮਝਦਾ ਹੁੰਦਾ ਕਿ ਉਹਨਾਂ ਦੀ ਹੈ ਜੀ, ਕਿਉਂਕਿ ਕਿਤੇ ਤੁਸੀਂ ਇੱਕ ਅੱਧਾ ਟਰੈਕ ਤਾਂ ਲੈ ਸਕਦੇ ਹੋ, ਬਟ ਅਗਰ ਮੈਂ ਜ਼ਿਆਦਾ ਸਮਾਂ ਕਿਸੇ ਨੂੰ ਦੇਵਾਂ ਤੇ ਉਹ ਵਿਚਾਰੇ ਇੰਨੀ ਦੂਰੋਂ ਆਏ ਹੁੰਦੇ, ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ, ਕਿਉਂਕਿ ਪੇਸ਼ੈਂਟ ਫਸਟ ਪ੍ਰੈਫਰੈਂਸ ਹੈ ਹਨਾ, ਵੀਡੀਓ ਕਰਨੀਆਂ ਚੀਜ਼ਾਂ ਸਾਡੀਆਂ ਬਾਅਦ ਦਾ ਵਿਸ਼ਾ ਆ ਸਮੇਂ ਦਾ ਹਨਾ, ਵੇਲ ਮਿਲੇ ਸਮੇਂ 'ਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਚਲੋ ਜਿਸ ਤਰ੍ਹਾਂ ਆਪਾਂ ਅੱਜ ਸੋਚਿਆ ਕਿ ਗੱਲ ਕਰਨੀ ਆ ਚਮੜੀ ਦੇ ਵਿਸ਼ੇ ਬਾਰੇ ਹਨਾ, ਹਾਲਾਂਕਿ ਵਿਸ਼ੇ ਬਹੁਤ ਸਾਰੇ ਨੇ, ਚਲੋ ਵਾਰੀ-ਵਾਰੀ ਆਪਾਂ ਇੱਕ ਬਾਈ ਵਨ ਬਾਈ ਵਨ ਕਰਕੇ ਆਪਾਂ ਡਿਸਕਸ ਕਰਦੇ ਰਵਾਂਗੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਦੋਂ ਅਸੀਂ ਚਮੜੀ ਦੀ ਬਿਮਾਰੀਆਂ ਦੀ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਨੇ, ਇਹ ਮਤਲਬ ਕਿਹੋ ਕਿਹੋ ਜਿਹੇ ਪੇਸ਼ੈਂਟ ਆਉਂਦੇ?
ਹਾਂਜੀ ਹਾਂਜੀ।
ਪਹਿਲਾਂ ਤਾਂ ਇਹ ਦੇਖ ਲਈ ਆਪਾਂ ਗੱਲ ਕਰ ਲਈ ਵੀ ਕਿਹੋ ਕਿਹੋ ਜਿਹੇ ਕੇਸ ਤੁਹਾਡੇ ਸਾਹਮਣੇ ਆਉਂਦੇ ਨੇ।
ਪੇਸ਼ੈਂਟ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਜੀ, ਜਿਵੇਂ ਕਿ ਸਕਿਨ ਦੇ ਬਹੁਤ ਆਉਂਦੇ ਜੀ, ਲੀਵਰ ਦੇ ਆਉਂਦੇ ਆ ਤੇ ਕਿਡਨੀ ਦੇ ਪੇਸ਼ੈਂਟ ਆਉਂਦੇ ਆ, ਬੱਚੇਦਾਨੀ ਦੀਆਂ ਰਸੌਲੀਆਂ 'ਚ ਬੜੇ ਪੇਸ਼ੈਂਟ ਨੂੰ, ਬੱਚਿਆਂ ਨੂੰ ਬਹੁਤ ਪ੍ਰੋਬਲਮ ਹੈ ਜੀ।
ਹਾਂਜੀ। ਜੀ, ਨਹੀਂ, ਮੈਂ ਚਮੜੀ ਨਾਲ ਰਿਲੇਟਡ ਹੀ ਗੱਲ ਕਰ ਰਿਹਾ ਸੀ, ਚਮੜੀ ਦੇ ਕਿਹੋ ਕਿਹੋ ਜਿਹੇ ਕੇਸ।
ਹਾਂਜੀ, ਤੇ ਅੱਜ ਦਾ ਵਿਸ਼ਾ ਜਿਹੜਾ ਆਪਾਂ ਚਮੜੀ ਦੇ ਰਿਲੇਟਡ ਚੁਣਿਆ, ਸੋ ਇਹ ਇਸ ਕਰਕੇ ਹੈ ਕਿਉਂਕਿ ਪਰਸੋਂ ਮੇਰੇ ਕੋਲ ਪੇਸ਼ੈਂਟ ਆਏ ਸੀ ਇੱਕ, ਜਿਸ ਦੇ ਵਾਸਤੇ ਆਪਾਂ ਡਿਸਕਸ ਕਰ ਰਹੇ ਸੀ।
ਜੀ। ਜੀ। ਜੀ ਜੀ।
ਸੋ ਇੱਦਾਂ ਦੇ ਮਰੀਜ਼ਾਂ ਦੀ ਆਉਣ ਗਿਣਤੀ ਜਿਹੜੀ ਹੈ ਉਹ ਆਉਣੀ ਸ਼ੁਰੂ ਹੋ ਗਈ ਹੈ ਜੀ। ਮੈਂ ਸੋਚਦਾ ਹੁੰਦਾ ਸੀ ਵੀ ਸ਼ਾਇਦ 5 ਸਾਲ ਤੱਕ ਇਹ ਪੇਸ਼ੈਂਟ ਇੱਦਾਂ ਦੇ ਬਹੁਤ ਜ਼ਿਆਦਾ ਵੱਧ ਜਾਣਗੇ, ਬਟ ਇਹ ਬੜੀ ਜਲਦੀ ਸ਼ੁਰੂ ਹੋ ਗਈ ਜੀ ਸਮੱਸਿਆ, ਕਿਉਂਕਿ ਜਿਹੜੀ ਆਪਣੀ ਖੁਰਾਕ ਹੈ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਸੋ ਚਮੜੀ ਦੇ ਰਿਲੇਟਡ ਜਿਹੜੀ ਆਪਾਂ ਗੱਲਬਾਤ ਅੱਜ ਕਰਨੀ ਹੈ, ਆਪਾਂ ਇਹ ਹੈਗਾ ਸਮੱਸਿਆ ਫੰਗਸ ਦੀ। ਜਿਵੇਂ ਕਿ ਕਈ ਪੇਸ਼ੈਂਟ ਕਹਿੰਦੇ ਨੇ ਵੀ ਸਾਡੇ ਸਿੱਕਰੀ ਨਹੀਂ ਹਟ ਰਹੀ, ਡੈਂਡਰਫ ਨਹੀਂ ਹਟ ਰਹੀ।
ਹਾਂ ਬਿਲਕੁਲ।
ਡੈਂਡਰਫ ਦਾ ਕਾਰਨ ਵੀ ਕਿਤੇ ਨਾ ਕਿਤੇ ਚਮੜੀ ਦੇ ਨਾਲ ਹੀ ਜੁੜਿਆ ਹੋਇਆ ਕਿਉਂਕਿ ਸਕਿਨ ਦੇ ਵਿੱਚ ਤੁਹਾਡੇ ਖੁਸ਼ਕੀ ਆਉਂਦੀ ਹੈ, ਤਾਂ ਕਰਕੇ ਇਹ ਦਿੱਕਤਾਂ ਜਿਹੜੀਆਂ ਵੱਧਦੀਆਂ।
ਜੀ, ਬਹੁਤ ਸਾਰੀਆਂ ਅਸੀਂ ਟੀਵੀ ਦੇਖਦੇ ਹਾਂ ਤਾਂ ਮਸ਼ਹੂਰੀਆਂ ਆਉਂਦੀਆਂ ਨੇ ਹਨਾ, ਐਡਸ ਆਉਂਦੀਆਂ ਨੇ ਵੀ ਹਨਾ ਐਂਟੀ ਡੈਂਡਰਫ ਸ਼ੈਂਪੂ ਚੀਜ਼ਾਂ, ਹਾਲਾਂਕਿ ਉਸ ਦੀ ਬੇਸ ਮੂਲ ਕਾਰਨ ਕੋਈ ਨਹੀਂ ਦੱਸ ਰਿਹਾ ਵੀ ਰੀਜ਼ਨ ਕੀ ਆ ਜਾਂ ਕਿਵੇਂ ਹਨਾ ਉਹ ਆਪਣੇ ਪ੍ਰੋਡਕਟ ਵੇਚਣ ਦੇ ਲਈ ਹੀ ਸਗੋਂ ਹੋਰ ਉਸ ਚੀਜ਼ ਨੂੰ ਉਭਾਰਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਕੇਸ ਤੁਸੀਂ ਦੱਸਿਆ ਵੀ ਡੈਂਡਰਫ ਜਾਂ ਪਰਸੋਂ ਜਿਹੜਾ ਕੇਸ ਹੈ, ਪਹਿਲਾਂ ਉਹ ਕੇਸ ਕੀ ਸੀਗਾ ਉਹਦੇ ਬਾਰੇ ਆਪਾਂ ਡਿਸਕਸ ਕਰ ਲਈਏ।
ਬਿਲਕੁਲ। ਹਾਂਜੀ, ਉਹ ਕੇਸ ਬਾਰੇ ਆਪਾਂ ਗੱਲ ਕਰਦੇ ਹਾਂ। ਉਹ ਇੱਕ ਸਾਡੇ ਕੋਲ ਲੜਕਾ ਆਇਆ ਜੀ, ਉਸ ਨੂੰ ਸਕਿਨ 'ਤੇ ਖਾਰਸ਼ ਹੁੰਦੀ ਸੀ, ਇਚਿੰਗ ਦੀ ਪ੍ਰੋਬਲਮ ਸੀ ਤੇ ਖਾਰਸ਼ ਲੜਕਾ ਉਹ ਤਕਰੀਬਨ 2.5 ਸਾਲ ਤੋਂ ਅਲੱਗ-ਅਲੱਗ ਹਸਪੀਟਲ ਜਾਂ PGI ਤੋਂ ਮੈਡੀਸਨ ਲੈ ਰਿਹਾ ਸੀ ਤੇ ਉਸ ਨੂੰ ਕੋਈ ਫਰਕ ਨਹੀਂ ਪਿਆ ਹੈਗਾ 2.5 ਸਾਲ ਦੇ ਵਿੱਚ।
ਜੀ। ਹੂੰ ਹੂੰ ਜੀ।
ਜਿੰਨੀ ਜਦੋਂ ਉਹਨੇ ਮੈਡੀਸਨ ਖਾ ਲਈ ਉਨੀ ਕੁ ਦੇਰ ਆਰਾਮ, ਅਦਰਵਾਈਜ਼ ਨਹੀਂ, ਫਿਰ ਉਹੀ ਪ੍ਰੋਬਲਮ।
ਜੀ ਜੀ।
ਉਹ ਤਾਂ ਸਿਟਰਾਜਿਨ ਹੁੰਦੀ ਹੈ ਜੀ, ਸਿਟਰਾਜਿਨ ਤੁਸੀਂ ਟੈਂਪਰੇਰੀ ਯੂਜ਼ ਕਰ ਸਕਦੇ ਹੋ, ਜਿਸ ਨਾਲ ਤੁਹਾਡੇ ਥੋੜ੍ਹੀ ਦੇਰ ਵਾਸਤੇ ਖਾਰਸ਼ ਵਗੈਰਾ ਜਿਹੜੀ ਹਟ ਜਾਂਦੀ।
ਹੂੰ ਹੂੰ ਜੀ ਜੀ।
ਸੋ ਬੱਚਾ ਜਦੋਂ ਹੁਣ ਆਇਆ ਸਾਡੇ ਕੋਲ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਘਰੇ ਸਲਾਬ ਹੈਗੀ ਹੈ? ਕਹਿੰਦਾ ਜੀ ਸਲਾਬ ਨਹੀਂ ਹੈਗੀ।
ਹੂੰ ਹੂੰ
ਅਤੇ ਫਿਰ ਨੈਕਸਟ ਟਾਈਮ ਪੁੱਛਿਆ ਕਿ ਤੁਹਾਡੇ ਕੋਈ ਰਿਸ਼ਤੇਦਾਰੀ ਮੋਰਿੰਡਾ, ਕੁਰਾਲੀ, ਰੋਪੜ ਇਸ ਸਾਈਡ ਹੈਗੀ ਹੈ? ਉਹ ਕਹਿੰਦੇ ਵੀ ਨਹੀਂ ਹੈਗੀ।
ਹੂੰ। ਤੇ ਤੁਹਾਡੇ ਪੇਸ਼ੈਂਟ ਨੂੰ ਜਦੋਂ ਤੁਸੀਂ ਪੁੱਛਿਆ ਵੀ ਸਲਾਬ ਜਾਂ ਤੁਹਾਡੀ ਰਿਸ਼ਤੇਦਾਰਾਂ ਦੀ ਗੱਲ, ਤੇ ਉਹਨਾਂ ਨੂੰ ਅਜੀਬ ਨੀ ਲੱਗਾ ਵੀ ਇਹ ਬਿਮਾਰੀ ਕੀ ਆ ਤੇ ਗੱਲ ਕਿੱਧਰ ਨੂੰ ਜਾ ਰਹੀ ਆ?
ਹਾਂਜੀ, ਉਹ ਸੋਚਦੇ ਹੁੰਦੇ ਆ ਕਿ ਗੱਲ ਕਈ ਵਾਰੀ ਕਾਫੀ ਸਾਰੀਆਂ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਜਿਨ੍ਹਾਂ ਤੋਂ ਪੇਸ਼ੈਂਟ ਬੜੇ ਹੈਰਾਨ ਹੁੰਦੇ ਜੀ, ਇਹ ਕਿਉਂ ਪੁੱਛਿਆ ਤੁਸੀਂ?
ਹਾਂਜੀ।
ਸੋ ਇੱਦਾਂ ਹੀ ਜਿਵੇਂ ਇਹਨਾਂ ਨੇ ਪੁੱਛਿਆ ਕਿ ਇਸ ਦਾ ਕੀ ਕਾਰਨ ਹੈ ਜੀ?
ਹਾਂ
ਮੈਂ ਕਿਹਾ ਜੀ ਉਹ ਵੀ ਦੱਸਦੇ ਹਾਂ, ਪਹਿਲਾਂ ਤੁਸੀਂ ਇਸ ਚੀਜ਼ ਦਾ ਜਵਾਬ ਦਿਓ। ਉਹ ਕਹਿੰਦੇ ਵੀ ਨਹੀਂ, ਸਾਡੀ ਰਿਸ਼ਤੇਦਾਰੀ ਕੋਈ ਨਹੀਂ ਹੈਗੀ ਅਤੇ ਸਲਾਬ ਵੀ ਨਹੀਂ ਹੈਗੀ।
ਹਾਂ। ਅੱਛਾ।
ਤਾਂ ਫਿਰ ਉਹਨੂੰ ਪੁੱਛਿਆ ਕਿ ਤੁਸੀਂ ਪਸ਼ੂ ਹੈਗੇ ਤੁਹਾਡੇ ਆਪਣੇ? ਕਹਿੰਦੇ ਹਾਂਜੀ।
ਹੂੰ
ਅਤੇ ਤੁਸੀਂ ਪਸ਼ੂਆਂ ਨੂੰ ਅਚਾਰ ਪਾਉਂਦੇ ਹੋ? ਉਹ ਕਹਿੰਦਾ ਜੀ ਬਿਲਕੁਲ ਪਾਉਂਦੇ ਹਾਂ।
ਹੂੰ ਹੂੰ।
ਮੈਂ ਕਿਹਾ ਜੀ ਕਿੰਨੀ ਦੇਰ ਤੋਂ? ਕਹਿੰਦੇ 3 ਸਾਲ ਤੋਂ। ਅਤੇ ਮੈਂ ਕਿਹਾ ਸਮੱਸਿਆ ਕਦੋਂ ਤੋਂ ਆਈ?
ਅੱਛਾ।
ਕਹਿੰਦੇ 2.5 ਸਾਲ।
ਹਾਂ, ਤਾਂ ਤੁਸੀਂ ਮਤਲਬ ਜੜ ਫੜਨ ਦੀ ਕੋਸ਼ਿਸ਼ ਕਰਦੇ ਹੋ ਨਾ ਹਮੇਸ਼ਾ ਵੀ ਕੋਈ ਇਹ ਨਹੀਂ ਵੀ ਤੁਹਾਡੇ ਕੋਲ ਕੋਈ ਪੇਸ਼ੈਂਟ ਆਇਆ ਤੇ ਉਹਦੀ ਗੱਲਬਾਤ ਸੁਣੀ ਤੇ ਦਵਾਈ ਦੇਤੀ, ਨਾ ਕਿ ਬਲਕਿ ਤੁਸੀਂ ਉਹਦੀ ਜੜ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹੋ ਡੂੰਘਾਈ ਨਾਲ।
ਜੜ, ਹਾਂਜੀ ਬਿਲਕੁਲ। ਹਾਂਜੀ, ਦੇਖੋ ਜਦੋਂ ਤੁਸੀਂ ਬਿਮਾਰੀ ਦੀ ਜੜ ਫੜ ਲੈਂਦੇ ਹੋ ਜੀ, ਫਿਰ ਉਹ ਸਮੱਸਿਆ ਰਹਿੰਦੀ ਨਹੀਂ ਹੈਗੀ।
ਹੂੰ
ਕਿਉਂਕਿ ਟੈਂਪਰੇਰੀ ਕਿਸੇ ਚੀਜ਼ ਦਾ ਹੱਲ ਕਰਨਾ ਤਾਂ ਅੱਜ ਆਪਾਂ ਬੱਚੇ ਨੂੰ ਠੀਕ ਕਰ ਦਾਂਗੇ, ਅੱਜ ਉਹਦੀ ਇਮਿਊਨਿਟੀ ਬੂਸਟ ਹੋਏਗੀ, ਉਹ ਠੀਕ ਹੋ ਜਾਏਗਾ।
ਹੂੰ
ਬਟ ਉਹ ਜਦੋਂ ਜਿਸ ਅੱਗੇ ਜਾ ਕੇ ਉਸਦੀ ਏਜ, ਜਿੱਦਾਂ ਆਪਾਂ ਕਹਿ ਦਈਏ ਵੀ ਇਹਦੀ ਕਾਫੀ ਏਜ ਲੰਘ ਚੁੱਕੀ ਹੈ ਨਾ, ਉਸ ਟਾਈਮ ਉਹਦੀ ਇਮਿਊਨਿਟੀ ਘਟਣੀ ਹੈ, ਉਸ ਨੂੰ ਇਹੀ ਸਮੱਸਿਆ ਫਿਰ ਹੋ ਜਾਣੀ।
ਹੂੰ ਫਿਰ ਹੋ ਜਾ। ਅੱਛਾ, ਤੁਸੀਂ ਪਸ਼ੂਆਂ ਤੇ ਅਚਾਰ ਦੀ ਗੱਲ ਕਰ ਰਹੇ ਸੀ।
ਹਾਂਜੀ, ਪਸ਼ੂਆਂ ਦੇ ਨਾ ਅਚਾਰ ਨੂੰ ਜਦੋਂ ਆਪਾਂ ਪਸ਼ੂ ਨੂੰ ਅਚਾਰ ਪਾਉਂਦੇ ਹਾਂ, ਜ਼ਿਆਦਾਤਰ ਅਚਾਰ ਦੇ ਵਿੱਚ ਉੱਲੀ ਲੱਗੀ ਹੁੰਦੀ ਹੈ, ਫੰਗਸ।
ਹੂੰ ਹੂੰ
ਸੋ ਪਸ਼ੂ ਨੂੰ ਇੱਕ ਹੁੰਦਾ ਕਿ ਉਹਦਾ ਸਿਸਟਮ ਬਣਿਆ ਹੋਇਆ ਬਾਡੀ ਦਾ ਕਿ ਜੋ ਵੀ ਪਸ਼ੂ ਨੇ ਖਾ ਲਿਆ, ਵੈਸੇ ਤਾਂ ਹਰ ਇੱਕ ਦਾ ਹੀ ਹੁੰਦਾ ਹੈ, ਜਿਵੇਂ ਕਿ ਆਪਾਂ ਬੱਚੇ ਨੂੰ ਕਹਿ ਦਿੰਦੇ, ਮਦਰ ਜਦੋਂ ਕਿਸੇ ਮਾਂ ਦੇ ਕੋਲ ਬੱਚਾ ਹੁੰਦਾ ਹੈ ਤਾਂ ਆਪਾਂ ਕਹਿ ਦਿੰਦੇ ਕਿ ਗਰਮ ਚੀਜ਼ ਨਹੀਂ ਖਾਣੀ, ਬੱਚੇ ਨੂੰ ਖਰਾਬ ਕਰੇਗੀ।
ਹੂੰ ਹੂੰ ਜੀ ਜੀ ਹੂੰ ਬਿਲਕੁਲ।
ਇਸੇ ਤਰੀਕੇ ਨਾਲ ਜਦੋਂ ਆਪਾਂ ਪਸ਼ੂ ਨੂੰ ਅਚਾਰ ਪਾਉਂਦੇ ਹਾਂ, ਫੰਗਸ ਵਾਲਾ, ਉੱਲੀ ਵਾਲਾ ਅਚਾਰ ਪਾਉਂਦੇ ਹਾਂ, ਤਾਂ ਉਹ ਉੱਲੀ ਜਿਹੜੀ ਹੈਗੀ ਆ ਦੁੱਧ 'ਚ ਆ ਜਾਂਦੀ ਹੈ, ਟਰੈਵਲ ਕਰਦੀ ਹੈ, ਉਹ ਦੁੱਧ ਜਾ ਕੇ ਤੁਹਾਨੂੰ ਉਹ ਖਰਾਬ ਕਰਦੀ ਹੈ, ਜਿਸ ਦੇ ਨਾਲ ਤੁਹਾਡੇ ਪੇਟ ਦੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਉਹ ਟਰੈਵਲ ਕਰਦੀ ਅੱਗੇ ਹੈ। ਹੂੰ ਹੂੰ ਮਤਲਬ ਕਿਤੇ ਨਾ ਕਿਤੇ ਇਹ ਵੀ ਗੱਲ ਹੈ ਕਿ ਤੁਸੀਂ ਅਚਾਰ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਹੁਣ ਅੱਜ ਦਾ ਮਨੁੱਖ ਆ ਜਾਂ ਕਹ ਲਓ ਵੀ ਆਪਾਂ ਸਾਰੇ ਲੋਕ ਨੈਚੁਰਲ ਫੂਡ, ਮਤਲਬ ਕੁਦਰਤੀ ਫੂਡ ਕਹਿ ਲਓ, ਇੱਕ ਤਾਜ਼ਾ ਫੂਡ ਨੂੰ ਛੱਡ ਕੇ ਪ੍ਰੋਸੈਸਿੰਗ ਫੂਡ ਦੇ ਚੱਕਰ 'ਚ ਪੈ ਗਏ ਹਾਂ।
ਪ੍ਰੋਸੈਸਿੰਗ ਫੂਡ ਦੇ ਚੱਕਰ 'ਚ ਪੈ ਗਏ।
ਸੇਮ ਅਸੀਂ ਮਤਲਬ ਜਾਨਵਰਾਂ ਨੂੰ ਉਹਨਾਂ ਲਈ ਵੀ ਅਸੀਂ ਇਹ ਕਰ ਰਹੇ ਹਾਂ ਹਨਾ, ਜੋ ਕਿ ਗਲਤ ਹੈ ਬਿਲਕੁਲ।
ਬਿਲਕੁਲ, ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਇਹ ਇਸ ਦੇ ਨਾਲ ਕੀ ਹੁੰਦਾ ਕਿ ਜਿਵੇਂ ਕਿ ਆਪਾਂ ਪੀਜ਼ੇ ਬਰਗਰ ਖਾਂਦੇ ਹਾਂ, ਆਪਾਂ ਨੇ ਪਸ਼ੂਆਂ ਨੂੰ ਵੀ ਉਸੇ ਪਾਸੇ ਲਗਾ ਦਿੱਤਾ।
ਜੀ। ਹੂੰ
ਅਚਾਰ ਬਹੁਤ ਕੰਪਨੀਜ਼ ਅੱਜ ਕੱਲ੍ਹ ਬਣਾ ਰਹੇ ਆ, ਕੰਪਨੀਜ਼ ਖੜੀਆਂ ਹੋ ਗਈਆਂ ਬਹੁਤ ਸਾਰੀਆਂ ਨਾ, ਅਤੇ ਇੱਕ ਐਂਟੀ ਫੰਗਸ ਮੈਡੀਸਨ ਵੀ ਪਾਉਂਦੇ ਜੀ, ਉਹ ਸੌਰੀ ਉਹ ਕੈਮੀਕਲ ਵਗੈਰਾ ਪਾਉਂਦੇ ਆ ਕੋਈ, ਜਿਸ ਦੇ ਨਾਲ ਉੱਲੀ ਨਹੀਂ ਲੱਗਦੀ ਪੱਠਿਆਂ ਨੂੰ, ਅਚਾਰ ਨੂੰ।
ਹੂੰ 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 ਜੀ ਜੀ
ਸੋ ਉਹ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਜੀ। ਉਹ ਜਦੋਂ ਦੁੱਧ ਦੇ ਜ਼ਰੀਏ ਤੁਹਾਡੇ ਪੇਟ 'ਚ ਜਾਣਾ ਹੈ, ਤੁਹਾਨੂੰ ਤਾਂ ਬਹੁਤ ਤਰ੍ਹਾਂ ਦੇ ਹੋਰ ਰੋਗ ਲੱਗ ਜਾਣੇ ਹੈ।
ਹੂੰ ਬਿਲਕੁਲ ਬਿਲਕੁਲ।
ਅਤੇ ਇਹ ਜਿਹੜੀ ਆਪਾਂ ਫੰਗਸ ਦੀ ਅੱਜ ਗੱਲ ਕਰ ਰਹੇ ਹਾਂ, ਇਹ ਜਿਵੇਂ ਜਿੱਦਾਂ ਇਹਦੀ ਸ਼ੁਰੂਆਤ ਹੋਈ ਹੈ, ਮੈਂ ਅਕਸਰ ਕਹਿੰਦਾ ਹੁੰਦਾ ਕਿ ਤੁਸੀਂ 2-4 ਸਾਲ ਵੇਟ ਕਰੋ, ਤੁਸੀਂ ਆਪਣੇ ਪੰਜਾਬ 'ਚ ਦੇਖੋ ਸਕਿੰਨ ਦੇ ਰੋਗ ਕਿੰਨੇ ਵਧਣੇ ਆ।
ਹੂੰ ਹੂੰ ਹੂੰ
ਕਿਉਂਕਿ ਆਪਣੇ ਜਿਹੜਾ ਮਰੀਜ਼ ਹੁੰਦਾ ਨਾ, ਉਹਨੂੰ ਤਾਂ ਇਹ ਹੁੰਦਾ ਕਿ ਮੈਨੂੰ ਚਮੜੀ ਰੋਗ ਲੱਗ ਗਿਆ, ਉਸ ਪਿੱਛੇ ਕਾਰਨ ਕੀ ਆ ਉਹ ਨਹੀਂ ਪਤਾ।
ਹੂੰ ਹੂੰ
ਜਦੋਂ ਆਪਾਂ ਕਾਰਨ ਲੱਭ ਲਾਂਗੇ ਜੀ, ਫਿਰ ਆਪਣਾ ਇਲਾਜ ਹੋ।
ਹੂੰ ਕਿਉਂਕਿ ਅਸੀਂ ਨਾ ਹਰ ਚੀਜ਼ ਜਦੋਂ ਕੋਈ ਨਵੀਂ ਆਉਂਦੀ ਆ, ਅਸੀਂ ਇੱਕਦਮ ਪੰਜਾਬੀ ਲੋਕ ਟੁੱਟ ਕੇ ਪੈ ਜਾਂਦੇ, ਫਿਰ ਉਹਦਾ ਟ੍ਰੈਂਡ ਹੀ ਬਣਾ ਦਿੰਦੇ ਹਾਂ।
ਹਾਂਜੀ, ਟ੍ਰੈਂਡ ਬਣਾ।
ਹਾਲਾਂਕਿ ਅਚਾਰ ਦੀ ਕੋਈ ਲੋੜ ਨਹੀਂ ਹੈਗੀ, ਕੋਈ ਸਮੱਸਿਆ ਨਹੀਂ ਹੋ ਸਕਦਾ, ਚਲੋ ਵੱਡੇ ਫਾਰਮਾਂ ਫੁਰਮਾਂ 'ਚ ਲੋੜ ਮਹਿਸੂਸ ਕਰਦੇ ਹੋਣ, ਪਰ ਆਮ ਜ਼ਿਮੀਂਦਾਰਾਂ ਨੂੰ, ਛੋਟੇ ਜਿਨ੍ਹਾਂ ਨੇ ਇੱਕ ਇੱਕ ਦੋ ਦੋ ਪਸ਼ੂ ਰੱਖੇ, ਉਹਨਾਂ ਨੂੰ ਕੀ ਲੋੜ ਆ?
ਹਾਂਜੀ, ਨਹੀਂ ਚਾਹੀਦਾ ਜੀ। ਤੁਸੀਂ ਤਾਜ਼ਾ ਪੱਠੇ ਲਿਆਓ, ਪਸ਼ੂ ਨੂੰ ਪਾਓ।
ਹਾਂਜੀ।
ਪਸ਼ੂ ਨੂੰ ਅਚਾਰ ਪਾਉਂਦੇ ਆ, ਉਸਦੀ ਸਮੈਲ ਬਹੁਤ ਹੁੰਦੀ ਹੈ ਜੀ, ਪਤਾ ਨਹੀਂ ਕਿੱਦਾਂ ਯੂਜ਼ ਕਰ ਲੈਂਦੇ ਉਹਨਾਂ ਨੂੰ।
ਹੂੰ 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 ਹੂੰ
ਇੱਕ ਵਾਰੀ ਬਹੁਤ ਟਾਈਮ ਹੋ ਗਿਆ ਜੀ, ਅਸੀਂ ਮੱਕੀ ਦਾ ਲਿਆਂਦਾ ਸੀਗਾ, ਉਹ ਅਚਾਰ ਤਾਂ ਨਹੀਂ ਹੁੰਦਾ ਕੁਛ, ਉਹ ਸੀਗਾ ਮੱਕੀ ਦਾ ਬਣਿਆ ਹੋਇਆ ਸੀ।
ਹੂੰ ਹੂੰ
ਉਹ ਜਸਟ ਕੁਛ ਲਿਆਂਦਾ ਸੀ ਜਿੱਦਾਂ 2, 4, 5 ਕਿੱਲੋ। ਅਸੀਂ ਦੇਖਿਆ ਸੀ ਵੀ ਕੀ ਇਹਦਾ ਫਰਕ ਪੈਂਦਾ।
ਹੂੰ
ਸਾਨੂੰ ਕਿਸੇ ਨੇ ਕਿਹਾ ਸੀ ਇਹਦੇ ਨਾਲ ਪਸ਼ੂ ਦੁੱਧ ਵੱਧਦੇ ਆ।
ਹੂੰ
ਅਸੀਂ ਪਸ਼ੂਆਂ ਨੂੰ, ਜਿਹੜੇ ਅਸੀਂ ਆਪਣੇ ਪਸ਼ੂ ਰੱਖੇ ਆ, ਉਹਨਾਂ ਨੂੰ ਅਸੀਂ ਰੇਹ ਸਪਰੇਅ ਵਾਲੇ ਪੱਠੇ ਵੀ ਨਹੀਂ ਪਾਉਂਦੇ।
ਹੂੰ
ਠੀਕ ਹੈ, ਮਿਹਨਤ ਤਾਂ ਜ਼ਰੂਰ ਲੱਗਦੀ ਹੈ, ਪਰ ਜਦੋਂ ਆਪਾਂ ਨੇ ਇੱਕ ਕਾਮਾ ਰੱਖਿਆ ਹੁੰਦਾ, ਆਪਾਂ ਉਸਨੂੰ ਸਮਝਾ ਸਕਦੇ ਹਾਂ, ਉਸ ਤੋਂ ਕੰਮ ਲੈ ਸਕਦੇ।
ਹੂੰ ਹੂੰ
ਜਿਨ੍ਹਾਂ ਨੇ ਆਪਣਾ ਕੰਮ ਕਰਨਾ, ਆਪਣੇ ਪਸ਼ੂ ਰੱਖੇ ਹੋਏ, ਆਪਣੇ ਪੱਠੇ ਹੈਗੇ ਉਹਨਾਂ ਦੇ, ਉਹ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲੈਣ ਜੀ। ਜਦੋਂ ਆਪਾਂ ਨੇ ਆਪਣੇ ਵਾਸਤੇ ਰੱਖ ਹੀ ਲਏ, ਫਿਰ ਆਪਾਂ ਘੱਟੋ ਘੱਟ ਆਪਣਾ ਤਾਂ ਖਾਣਾ ਵਧੀਆ ਖਾਈਏ।
ਹੂੰ ਬੜੀ ਹੈਰਾਨੀ ਦੀ ਗੱਲ ਹੈ ਨਾ ਕਿ ਇਸ ਟਾਈਮ ਦੁੱਧ ਨੂੰ ਮਤਲਬ ਅਸੀਂ ਸਭ ਤੋਂ ਵਧੀਆ ਭੋਜਨ ਮੰਨਦੇ ਸੀਗੇ ਹਨਾ, ਵੀ ਜਿਹੜਾ ਵੈਸ਼ਨੂੰ ਬੰਦਾ ਉਹਦੇ ਲਈ ਇੱਕ ਸੰਤੁਲਿਤ ਭੋਜਨ ਜਿਹੜਾ ਉਹ ਦੁੱਧ ਹੀ ਆ।
ਹਾਂਜੀ, ਬਿਲਕੁਲ।
ਪਰ ਅੱਜ ਦੇਖੋ ਦੁੱਧ ਵੀ ਇੰਨਾ ਜ਼ਹਿਰੀਲਾ ਹੋ ਗਿਆ ਜਾਂ ਇੰਨਾ ਘਾਤਕ ਹੋ ਰਿਹਾ ਵੀ ਜਿੱਥੋਂ ਅਸੀਂ ਬਚਣ ਦੀ ਸਲਾਹ ਦੇ ਰਹੇ ਹਾਂ।
ਹਾਂਜੀ, ਅਕਸਰ ਮੈਂ ਮਰੀਜ਼ਾਂ ਨੂੰ ਕਹਿੰਦਾ ਹੁੰਦਾ ਵੀ ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ ਤਾਂ ਤੁਸੀਂ ਪੀਣਾ ਨਹੀਂ,
ਹੂੰ
ਠੀਕ ਹੈ ਨਾ। ਤੇ ਹੁਣ ਅਸੀਂ ਪਸ਼ੂ ਰੱਖੇ ਹੋਏ ਆ ਜੀ, ਤੇ ਹੁਣ ਜੇਕਰ ਕੋਈ ਸਾਡੇ ਘਰੇ ਜਾਵੇ ਤਾਂ ਕਹੇਗਾ ਵੀ ਤੁਸੀਂ ਤਾਂ ਦੁੱਧ ਪੀਂਦੇ ਹੋ, ਸਾਨੂੰ ਮਨਾ ਕਰਦੇ ਹੋ।
ਹੂੰ ਹੂੰ ਜੀ ਹਾਂ
ਮੈਂ ਅਕਸਰ ਮਰੀਜ਼ਾਂ ਨੂੰ ਕਹਿੰਦਾ ਹੁੰਦਾ ਵੀ ਜੇਕਰ ਤੁਸੀਂ ਦੁੱਧ ਪੀਣਾ ਹੈ, ਤੁਹਾਡੇ ਘਰ ਦਾ ਹੋਣਾ ਚਾਹੀਦਾ ਹੈ।
ਜੀ।
ਦੂਸਰਾ, ਪਸ਼ੂ ਨੂੰ ਇੰਜੈਕਸ਼ਨ ਨਾ ਲੱਗਿਆ ਹੋਵੇ ਤੇ ਰੇਹ ਸਪਰੇਅ ਵਾਲੇ ਤੋਂ ਬਚਾਓ।
ਹੂੰ ਹੂੰ
ਉਹ ਨਹੀਂ ਬਚ ਹੁੰਦਾ ਤਾਂ ਘੱਟੋ ਘੱਟ ਅਚਾਰ ਨਾ ਹੋਵੇ।
ਹਾਂ, ਅਚਾਰ ਨਾਲ।
ਤੇ ਅਸੀਂ ਕਿਵੇਂ ਪੀਂਦੇ ਜੀ? ਅਸੀਂ ਦੁੱਧ ਨੂੰ ਕਾੜ ਕੇ ਪੀਂਦੇ।
ਹੂੰ ਆਹ ਕਾੜਨ ਵਾਲੀ ਗੱਲ ਤੁਸੀਂ ਕਰ ਰਹੇ ਸੀ ਵੀ ਅਸਲ ਪ੍ਰੋਸੈਸ ਕੀ ਹੈ ਦੁੱਧ ਪੀਣ ਦਾ? ਕਈ ਤਾਂ ਪਹਿਲਾਂ ਕਹਿੰਦੇ ਸੀ ਨਾ ਵੀ ਅਸੀਂ ਤਾਜ਼ਾ ਪੀ ਲੈਂਦੇ, ਕੋਈ ਕਹਿੰਦੇ ਸੀ ਵੀ ਅਸੀਂ ਥਣਾਂ ਨੂੰ ਮੂੰਹ ਲਾ ਕੇ ਸਿੱਧਾ ਡਾਇਰੈਕਟ ਪੀ ਲੈਂਦੇ, ਜਾਂ ਗਰਮ ਗਰਮ ਦੁੱਧ ਜਾਂ ਕੱਚਾ ਦੁੱਧ ਜਿਹਨੂੰ ਕਹਿ ਦਿੰਦੇ ਆ।
ਦੇਖੋ ਦੁੱਧ ਨਾ ਹਾਂਜੀ, ਹੁਣ ਨਾ ਐਕਚੁਅਲੀ ਦੁੱਧ ਕੀ ਹੈ ਕਿ ਹੁਣ ਪਹਿਲਾਂ ਵਾਲਾ ਸਿਸਟਮ ਨਹੀਂ ਰਿਹਾ ਜੀ।
ਜੀ।
ਪਹਿਲਾਂ ਪੁਰਾਣੇ ਟਾਈਮ 'ਚ ਨਾ ਪਸ਼ੂ ਚਰ ਕੇ ਆਉਂਦੇ ਸੀ, ਚਰ ਕੇ ਗਿਆ ਹੋਇਆ ਪਸ਼ੂ 100 ਤਰ੍ਹਾਂ ਦੀ ਜੜੀ ਬੂਟੀ ਖਾ ਲੈਂਦਾ ਸੀ, ਤੇ ਉਹ ਜਦੋਂ ਤੁਸੀਂ ਦੁੱਧ ਪੀਣਾ ਤੁਹਾਨੂੰ ਨੁਕਸਾਨ ਨਹੀਂ ਸੀ ਕਰਦਾ।
ਹੂੰ ਹੂੰ ਜੀ।
ਤੇ ਹੁਣ ਆਪਾਂ ਪਸ਼ੂ ਇੱਕ ਕਿੱਲੇ ਤੇ ਬੰਨੇ ਹੋਏ ਆ, ਰੇਹ ਸਪਰੇਅ ਵਾਲਾ ਖਾਣਾ ਪਾ ਰਹੇ ਹਾਂ, ਉਹੀ ਆਪਾਂ ਦੁੱਧ ਪੀ ਰਹੇ ਹਾਂ।
ਹੂੰ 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 ਹੂੰ
ਤੁਸੀਂ ਅਗਰ ਦੁੱਧ ਪਸ਼ੂ ਤੁਹਾਡੇ ਘਰ ਦੇ ਆ, ਤੁਸੀਂ ਚਾਹੇ ਪੱਠਿਆਂ 'ਚ ਜੋ ਮਰਜ਼ੀ ਕਰਦੇ ਹੋ ਅਲੱਗ 'ਚ ਹੀ ਹੈ, ਪਰ ਘੱਟੋ ਘੱਟ ਦੁੱਧ ਕਾੜ ਕੇ ਪੀਓ।
ਹੂੰ ਹੂੰ ਕਾੜਨ ਦਾ ਹੁਣ ਤਾਂ ਕਾੜਨ ਦਾ ਪ੍ਰੋਸੈਸ ਨਹੀਂ ਰਿਹਾ।
ਉਸ ਨੂੰ ਤੁਸੀਂ 6-8 ਘੰਟੇ।
ਪਹਿਲਾਂ ਉਹ ਹਾਰੇ ਹੁੰਦੇ ਸੀ ਉਹਦੇ ਵਿੱਚ ਰੱਖ ਕੇ ਹਨਾ, ਕੱਚੇ ਭਾਂਡੇ ਕਾੜਨੇ ਜੀ।
ਹਾਂਜੀ, ਦੇਖੋ ਜਿਹੜੇ ਜਿਹੜੇ ਵੀ ਬਜ਼ੁਰਗਾਂ ਨੇ ਪਿੱਛੇ ਤੋਂ ਇਹ ਦੁੱਧ ਦਾ ਕਨਸੈਪਟ ਚਲਾਇਆ ਹੋਇਆ, ਜਿੱਦਾਂ ਵੀ ਇਹ ਸਦੀਆਂ ਤੋਂ ਚੱਲਿਆ ਆ ਰਿਹਾ, ਤਾਂ ਉਹਨਾਂ ਨੇ ਇਹ ਵੀ ਦੇਖਿਆ ਕਿ ਕਾੜੇ ਤੋਂ ਬਿਨਾਂ ਪੀ ਦਾ ਨਹੀਂ ਹੁੰਦਾ।
ਹਾਂ ਹਾਂ, ਵੀ ਜਦ ਮਤਲਬ ਸਾਡੀ ਇੰਟੈਸਟਾਈਨ ਯਾਨੀ ਕਿ ਹਜਮ ਨਹੀਂ ਕਰਦੀ, ਪੂਰੀ ਡਾਈਜੈਸਟ ਨਹੀਂ ਕਰ ਪਾਉਂਦੀ ਹਨਾ।
ਹਾਂ ਬਿਲਕੁਲ ਸਰ, ਕਿੰਨਾ ਕੈਮੀਕਲ ਲੈ ਰਹੇ ਹੋ ਤੁਸੀਂ, ਆਪਣਾ ਯੂਰੀਆ ਹੋ ਗਿਆ, ਡਾਇਆ ਹੋ ਗਿਆ, ਕਿੰਨਾ ਕੁਛ ਹੈ।
ਹਾਂ ਹੂੰ
ਤੁਸੀਂ ਅੱਜ ਕੱਲ੍ਹ ਬਰਸੀਨ ਦੀ, ਜਿੱਦਾਂ ਹੁਣ ਬਰਸੀਨ ਦਾ ਐਂਡ ਹੋ ਜਾਣਾ ਹੈ, ਇਸ ਦੇ ਉੱਤੇ ਸਪਰੇਅ ਹੋਣੀ ਹੈ, ਕੀੜੇ ਦੀ ਸਪਰੇਅ ਹੋਣੀ ਹੈ, ਕਿੰਨਾ ਕੁਛ ਆਪਾਂ ਲੈ ਰਹੇ।
ਹੂੰ ਹੂੰ ਤੁਸੀਂ ਸਪਰੇਆਂ ਦੀ ਗੱਲ ਕੀਤੀ, ਹੁਣ ਤਾਂ ਪੀਕ ਦਾ ਟਾਈਮ ਆ ਗਿਆ। ਮੈਨੂੰ ਲੱਗਦਾ ਵੀ ਅਸੀਂ ਮੁੜਾਂਗੇ ਕਦੋਂ ਜਦੋਂ ਸਾਡੀਆਂ ਹਨਾ।
ਮੁਸ਼ਕਲ ਹੈ ਜੀ। ਬਹੁਤ ਚੰਗੇ ਪਰਿਵਾਰ ਹੈਗੇ ਆ ਜਿਹੜੇ ਮਤਲਬ, ਪਰ ਬਹੁਤ ਥੋੜ੍ਹੇ ਆ ਜੀ ਉਹ, ਜਿਹੜੇ ਪਸ਼ੂਆਂ ਨੂੰ ਘੱਟੋ ਘੱਟ ਆਪਣੇ ਵਾਸਤੇ ਤਾਂ ਉਹ ਰੱਖਦੇ ਆ।
ਹੂੰ ਹੂੰ ਹੂੰ
ਤੇ ਵੈਸੇ ਜਿੰਨਾ ਜੇਕਰ ਤੁਸੀਂ ਆਪਣੇ ਵਾਸਤੇ ਰੱਖਦੇ ਹੋ ਤਾਂ ਜੇਕਰ ਤੁਸੀਂ ਬਾਜ਼ਾਰ 'ਚੋਂ ਦੁੱਧ ਪਾਉਂਦੇ ਹੋ, ਉਸਦਾ ਥੋੜ੍ਹਾ ਜਿਹਾ ਧਿਆਨ ਰੱਖੋ, ਉਹ ਵੀ ਕਿਸੇ ਦੇ ਧੀਆਂ ਪੁੱਤ ਹੈ ਨਾ।
ਹੂੰ ਹੂੰ ਹੂੰ
ਇਹ ਚੀਜ਼ ਹੈ, ਆਪਾਂ ਧਿਆਨ ਨਹੀਂ ਰੱਖਦੇ ਜੀ।
ਜੀ ਜੀ ਜੀ
ਤੇ ਆਪਣੀ ਜਿਹੜੀ ਸਕਿਨ ਦੀ ਗੱਲ ਚੱਲ ਰਹੀ ਸੀਗੀ, ਤੇ ਫੰਗਸ ਜਿਹੜੀ ਹੈਗੀ ਆ, ਸਕਿਨ ਦੀਆਂ ਪ੍ਰੋਬਲਮਸ ਤੁਹਾਨੂੰ ਹੁੰਦੀਆਂ।
ਹਾਂਜੀ ਬਿਲਕੁਲ। ਤੁਸੀਂ ਡੈਂਡਰਫ ਦੀ ਗੱਲ ਕੀਤੀ, ਡੈਂਡਰਫ ਮਤਲਬ ਸਕਿਨ ਦੀ ਸਟਾਰਟਿੰਗ ਆ ਵੀ ਇੱਥੋਂ ਹੀ ਨਿਕਲਦੀਆਂ?
ਡੈਂਡਰਫ ਜਦੋਂ ਤੁਸੀਂ ਇੱਦਾਂ ਦੀ ਕੋਈ ਫੰਗਸ ਵਾਲੀ, ਮੰਨ ਲਓ ਤੁਹਾਡੇ ਘਰੇ ਸਲਾਬ ਹੈ ਜੀ, ਸਲਾਬ ਹੁਣ ਤੁਹਾਡੇ ਕਿਤੇ ਗਲਤੀ ਨਾਲ ਹੱਥ ਨੂੰ ਲੱਗ ਕੇ ਜੀਭ ਨੂੰ ਲੱਗ ਗਈ ਜੀ, ਕਿਸੇ ਬਰਤਨ 'ਚ ਲੱਗੀ ਰਹਿ ਗਈ, ਤੁਸੀਂ ਅੰਦਰ ਲੈ ਲਈ ਉਹ, ਤਾਂ ਉਸ ਦੇ ਨਾਲ ਤੁਹਾਡੇ ਜਿੱਦਾਂ ਸੇਮ ਸਲਾਬ ਇੱਧਰ ਲੱਗੀ ਹੁੰਦੀ ਹੈ, ਕਿਤੇ ਨਾ ਕਿਤੇ ਤੁਹਾਡੇ ਅੰਦਰ ਜਾ ਕੇ ਉੱਦਾਂ ਚੀਜ਼ ਬਣ ਜਾਂਦੀ ਹੈ।
ਹੂੰ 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 ਹੂੰ
ਇਹਦੇ ਸਿੰਪਟਮਸ ਜਿਹੜੇ ਤੁਹਾਡੀ ਬਾਡੀ ਸ਼ੋਅ ਕਰਨ ਲੱਗ ਜਾਂਦੀ ਹੈ, ਠੀਕ ਹੈ ਨਾ।
ਹੂੰ ਹੂੰ
ਜਿਵੇਂ ਧੱਦਰ ਵਗੈਰਾ ਹੁੰਦੀ ਹੈ ਜੀ ਕਿਸੇ ਦੇ, ਉਹ ਸੇਮ ਜਿਵੇਂ ਧੱਦਰ ਸਲਾਬ ਕੰਧ ਦੇ ਉੱਤੇ ਵਾਈਟ ਵਾਈਟ ਆਪਣਾ ਛੱਡਦੀ, ਉਹ ਧੱਦਰ ਦੇ ਉੱਤੇ ਵੀ ਉਹ ਉੱਦਾਂ ਵਾਈਟ ਬਣ ਜਾਂਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ।
ਹਾਂ, ਮਤਲਬ ਉਹ ਇੱਕ ਤਰ੍ਹਾਂ ਨਾਲ ਸਟਾਰਟਿੰਗ ਦੇ ਕੀ ਕਹਿ ਲਓ ਵੀ ਸਿੰਪਟਮ ਨੇ, ਫਿਰ ਸਮਝ ਲਓ ਅੱਗੇ ਬਣਦਾ ਬਣਦਾ ਸੋਰਾਇਸਿਸ ਤੱਕ ਜਾ ਸਕਦਾ ਜਾਂ ਹੋਰ ਵੀ।
ਸਿੰਪਟਮਸ ਹੈ ਜੀ। ਹਾਂਜੀ ਹਾਂਜੀ, ਉਹ ਫਿਰ ਅੱਗੇ ਜਿੱਦਾਂ ਹੁਣ ਸੋਰਾਇਸਿਸ ਇਹੀ ਚੀਜ਼ ਹੈ ਜੀ, ਫੰਗਸ ਦਾ ਹੀ ਇੱਕ ਕਹਿ ਲਓ, ਜਿੱਦਾਂ ਫੰਗਸ ਦੀਵਾਰਾਂ ਤੇ ਹੁੰਦੀ ਆ, ਉਹ ਫੰਗਸ ਤੁਹਾਡੀ ਬਾਡੀ ਤੇ ਲੱਗ ਗਈ।
ਹੂੰ ਹੂੰ ਹੂੰ
ਹੁਣ ਜਿਹੜੇ ਪੇਸ਼ੈਂਟ ਦੀ ਅਸੀਂ ਸੋਰਾਇਸਿਸ ਠੀਕ ਕਰਦੇ ਹਾਂ, ਉਹਨਾਂ ਨੂੰ ਬਸ ਪਰਹੇਜ਼ ਤੇ ਇੱਕ ਦੋ ਮੈਡੀਸਨ ਦਿੰਦੇ ਹਾਂ, ਉਹ ਠੀਕ ਹੋ ਜਾਂਦਾ ਜੀ।
ਹੂੰ।
ਜਿਹੜੇ ਬੰਦੇ ਨੇ ਪਰਹੇਜ਼ ਨਹੀਂ ਕਰਨਾ ਜੀ, ਉਹ ਕਦੇ ਠੀਕ ਨਹੀਂ ਹੋ ਸਕਦਾ।
ਤੇ ਅੱਛਾ, ਇਹ ਵੀ ਕਾਰਨ ਤਾਂ ਨਹੀਂ ਜਿੱਦਾਂ ਅਸੀਂ ਧੁੱਪ ਤੋਂ ਬਹੁਤ ਬਚਣ ਲੱਗ ਗਏ ਹਾਂ, ਹਨਾ, ਵੀ ਜਿੰਨਾ ਹੋ ਸਕੇ ਮਤਲਬ ਜੇ ਧੁੱਪ ਲੈਂਦੇ ਵੀ ਤੇ ਕਹਿੰਦੇ ਸਨਸਕ੍ਰੀਨ ਕਰੀਮ ਲਾਓ, ਮਤਲਬ ਕਿਸੇ ਵੀ ਤਰ੍ਹਾਂ ਧੁੱਪ ਸਾਡੇ ਅੰਦਰ ਨਾ ਪੈ ਜੇ, ਮਤਲਬ ਸਕਿਨ ਦੇ ਅੰਦਰ।
ਧੁੱਪ ਤੋਂ ਬਹੁਤ ਬਚਣ ਲੱਗ ਗਏ ਜੀ। ਦੇਖੋ ਧੁੱਪ ਸਰ ਜਿਹੜੀ ਸਲਾਬ ਹੈ ਨਾ ਜੀ, ਜਿੱਥੇ ਵੀ ਧੁੱਪ ਹੈਗੀ ਉੱਥੇ ਸਲਾਬ ਨਹੀਂ ਹੁੰਦੀ।
ਹਾਂਜੀ, ਹਾਂ ਬਿਲਕੁਲ।
ਸੋ ਇਸੇ ਤਰੀਕੇ ਨਾਲ ਜੇਕਰ ਤੁਸੀਂ ਸਵੇਰੇ ਚੜ੍ਹਦੇ ਸੂਰਜ ਦੀ ਜਾਂ ਤੁਸੀਂ ਦਿਨ ਦੇ ਵਿੱਚ ਧੁੱਪ ਵਗੈਰਾ ਲੈਂਦੇ ਹੋ, ਨਾਰਮਲ ਧੁੱਪ ਲੈਂਦੇ ਹੋ, ਤਾਂ ਉਹ ਤੁਹਾਨੂੰ ਬਹੁਤ ਫਾਇਦਾ ਕਰਦੀ ਹੈ।
ਹੂੰ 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 ਹੂੰ
ਜਿਹੜੀ ਡੈਂਡਰਫ ਦੀ ਆਪਾਂ ਗੱਲ ਕਰਦੇ ਸੀ ਕਿ ਉਹ ਵੀ ਜਿੱਦਾਂ ਜਿੱਦਾਂ ਤੁਹਾਡੀ ਸਕਿਨ ਦੇ ਵਿੱਚ ਡਰਾਈਨੈਸ ਵਧੀ ਜਾਣੀ ਹੈ, ਉਹ ਡੈਂਡਰਫ ਨੇ ਉੱਦਾਂ ਉੱਦਾਂ ਪੈਦਾ ਹੋਈ ਜਾਣਾ।
ਹੂੰ ਹੂੰ।
ਕਾਰਨ ਤਾਂ ਬਹੁਤ ਸਾਰੇ ਬਣ ਜਾਂਦੇ।
ਜੀ।
ਇੱਕ ਜਿਹੜੀ ਆਪਾਂ ਇਸ ਵੀਡੀਓ 'ਚ ਵੀ ਡਿਸਕਸ ਨਹੀਂ ਕਰ ਸਕਦੇ ਇੰਨੇ ਸਾਰੇ ਕਾਰਨ ਹੈ, ਕਿਉਂਕਿ ਬਹੁਤ ਲੰਮਾ ਕੰਮ ਹੋ ਜਾਣਾ ਜੀ ਇਹ।
ਹੂੰ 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 ਹੂੰ।
ਉਸ ਦੇ ਵਾਸਤੇ ਜਿਹੜਾ ਮਰੀਜ਼, ਜਿੰਨੇ ਮਰੀਜ਼ ਆ ਗਏ, ਮੰਨ ਲਓ ਅਗਰ ਆਪਣੇ ਕੋਲ 5 ਮਰੀਜ਼ ਆ ਗਏ ਜੀ, ਆਪਾਂ ਕਹਿ ਦਈਏ ਖਾਰਸ਼ ਦੇ ਹੀ ਮੰਨ ਲਓ ਤੁਸੀਂ, ਉਹਨਾਂ ਦੇ ਜਿਹੜੀ ਬਿਮਾਰੀ ਦੇ ਕਾਰਨ ਹੈ ਅਲੱਗ-ਅਲੱਗ ਹੋਣੇ, ਤੇ ਉਹ ਇੱਕ ਮੈਡੀਸਨ ਕਦੇ ਵੀ ਉਹਨਾਂ ਦਾ ਇਲਾਜ ਨਹੀਂ ਕਰ ਸਕਦੀ।
ਜੀ। ਹੂੰ। ਅਲੱਗ-ਅਲੱਗ ਹੋਣਗੇ, ਬਿਲਕੁਲ ਰਾਈਟ। ਹੂੰ
ਇਹ ਜ਼ਰੂਰੀ ਨਹੀਂ ਹੈਗਾ ਜੇਕਰ ਇੱਕ ਦਵਾਈ ਨਾਲ ਇੱਕ ਬੰਦਾ ਠੀਕ ਹੋ ਗਿਆ, ਦੂਜਾ ਬੰਦਾ ਉਸੇ ਦਵਾਈ ਨਾਲ ਠੀਕ ਹੋ ਜਾਏਗਾ, ਮਰੀਜ਼ ਠੀਕ ਹੋ ਜਾਏਗਾ, ਕਦੇ ਵੀ ਨਹੀਂ ਹੁੰਦਾ ਜੀ।
ਹੂੰ ਹੂੰ ਹੂੰ। ਨਹੀਂ ਹੁੰਦਾ।
ਜਿਵੇਂ ਕਿ ਆਪਾਂ ਕਹਿ ਦਿੰਦੇ ਜੀ ਕਿ ਮੈਨੂੰ ਤਾਂ ਫਲਾਣੇ ਡਾਕਟਰ ਤੋਂ ਆਰਾਮ ਆ ਗਿਆ, ਤੁਹਾਨੂੰ ਕਿਉਂ ਨਹੀਂ ਆਇਆ ਪਤਾ।
ਹੂੰ ਹੂੰ
ਅਸਲ 'ਚ ਕਾਰਨ ਇਹ ਹੁੰਦਾ ਕਿ ਤੁਹਾਨੂੰ ਜਿਹੜੀ ਤੁਹਾਡੀ ਬਾਡੀ ਦੇ ਸਿੰਪਟਮਸ ਹੈ ਉਹ ਅਲੱਗ-ਅਲੱਗ, ਉਹ ਬਿਮਾਰੀ ਦਾ ਕਾਰਨ ਹਰੇਕ ਚੀਜ਼ ਤੁਹਾਨੂੰ, ਕੋਈ ਖੁਰਾਕ ਵੀ ਤੁਸੀਂ ਖਾਂਦੇ ਹੋ ਤੁਹਾਨੂੰ ਅਲੱਗ ਅਸਰ ਕਰੇਗੀ, ਦੂਜੇ ਨੂੰ ਅਲੱਗ।
ਹੂੰ ਹੂੰ। ਦੂਜੇ ਨੂੰ ਅਲੱਗ ਕਰੇਗੀ। ਅੱਛਾ, ਬਚਾਅ ਕੀ ਕਰ ਸਕਦੇ ਹਾਂ ਮੋਟੇ ਤੌਰ ਤੇ, ਸਾਂਝੇ ਤੌਰ ਤੇ ਆਪਾਂ ਜੇ ਸਾਰਿਆਂ ਨੂੰ ਕਹਿਣਾ ਹੋਵੇ, ਜਿਵੇਂ ਧੁੱਪ ਦੀ ਗੱਲ ਕਰੀ ਤੁਸੀਂ ਵੀ, ਹੋਰ ਕਿੱਦਾਂ ਕਿੱਦਾਂ ਦੇ ਬਚਾਅ?
ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਜਿੰਨਾ ਵੀ ਹੋ ਸਕੇ ਸਲਾਬ ਤੋਂ ਆਪਣਾ ਖਹਿੜਾ ਛੁਡਾਓ।
ਹੂੰ
ਸਲਾਬ ਦਾ ਤੁਸੀਂ ਘਰੇ ਆਪਣੇ ਨਿੰਮ ਦੇ ਪੱਤਿਆਂ ਦਾ ਧੂੰਆਂ ਕਰੋ, ਸਾਫ਼ ਸਫਾਈ ਰੱਖੋ ਜਿੰਨੀ ਕਰ ਸਕਦੇ ਹੋ, ਤੇ ਉਸ ਤੋਂ ਬਾਅਦ ਫਿਰ ਖੁਰਾਕ ਆਪਣੀ ਵਧੀਆ ਕਰੋ।
ਹੂੰ ਹੂੰ ਹੂੰ
ਖਾਸ ਕਰਕੇ ਜੇਕਰ ਚਾਹ ਦੁੱਧ ਘਰ ਦਾ ਨਹੀਂ ਹੈਗਾ ਤਾਂ ਨਾ ਪੀਓ।
ਹੂੰ ਹੂੰ। ਇੱਕ
ਜੇਕਰ ਤੁਸੀਂ ਇਸ ਚੀਜ਼ ਚੋਂ ਨਿਕਲਣਾ ਚਾਹੁੰਦੇ ਹੋ, ਤੁਹਾਨੂੰ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ।
ਜੀ ਜੀ।
ਹਾਂਜੀ,
ਇੱਕ ਜਿਵੇਂ ਆਪਾਂ ਕਿ ਤੁਸੀਂ ਗੱਲ ਕਰੀ ਨਿੰਮ ਦੇ ਪੱਤਿਆਂ ਦੀ, ਹਨਾ, ਵੀ ਸਾਨੂੰ ਕੈਮੀਕਲਾਂ ਦਾ ਖਹਿੜਾ ਵੀ ਛੱਡਣਾ ਮਤਲਬ ਪੈਣਾ ਕਿਤੇ ਨਾ ਕਿਤੇ, ਵੀ ਅਸੀਂ ਹਰ ਚੀਜ਼ ਉੱਧਰ ਜਾ ਰਹੇ ਹਾਂ ਮਾਰੋ, ਜਿਵੇਂ ਨੈਚੁਰਲੀ ਤੁਸੀਂ ਗੱਲ ਕੀਤੀ ਵੀ ਨਿੰਮ ਦੇ ਪੱਤੇ, ਇਦਾਂ ਦੀਆਂ ਚੀਜ਼ਾਂ ਛੱਡ ਹੀ ਚੁੱਕੇ ਹਾਂ, ਹਨਾ।
ਬਿਲਕੁਲ ਪੈਣਾ ਜੀ। ਹਾਂਜੀ, ਆਪਾਂ ਛੱਡ ਚੁੱਕੇ ਹਾਂ ਜੀ। ਪਹਿਲਾਂ ਵਿਹੜਿਆਂ 'ਚ ਘਰਾਂ 'ਚ ਨਿੰਮਾਂ ਹੁੰਦੀਆਂ ਸੀ ਜੀ।
ਹਾਂ
ਤੁਸੀਂ ਘਰੇ ਆਪਣੇ ਵਿਹੜੇ 'ਚ ਨਿੰਮ ਵਗੈਰਾ ਲਗਾਓ, ਤੁਸੀਂ ਉਹ ਜਦੋਂ ਉਹਨੂੰ ਫੁੱਲ ਲਾਉਂਦੇ ਆ, ਉਹ ਕਮਾਲ ਦੀ ਖੁਸ਼ਬੂ ਆਉਂਦੀ ਹੈ ਜੀ ਉਹਦੀ।
ਹਾਂ ਹਾਂ।
ਤੇ
ਅਸੀਂ ਅਸਲ ਲੰਬੇ ਪ੍ਰੋਸੈਸ ਤੋਂ ਡਰਦੇ ਹਾਂ, ਅਸੀਂ ਕਹਿੰਦੇ ਹਰ ਚੀਜ਼ ਬਣੀ ਬਣਾਈ ਹੋਵੇ ਬਸ, ਜਿਸ ਤਰ੍ਹਾਂ ਵੀ ਉਹ ਜਿਵੇਂ ਡੱਬੇ ਉਹਦੇ ਵਿੱਚ ਪਈ ਹੋਵੇ ਬੋਤਲ 'ਚ ਤੇ ਮਾਰ ਗਏ ਪੰਪ ਤੇ ਚਲੋ ਜੀ ਸਪਰੇ, ਹਨਾ, ਤਾਂ ਹੀ
ਹਾਂਜੀ, ਹਾਂ, ਬਸ ਉਹ ਆਪਾਂ ਕਰੀਏ ਤੇ ਚੱਲੀਏ। ਤੇ ਇੱਕ ਜੇਕਰ ਤੁਸੀਂ ਇਸ ਚੀਜ਼ ਦੇ ਵਿੱਚੋਂ ਨਹੀਂ ਨਿਕਲੋਗੇ ਤਾਂ ਇਹ ਰੋਗ ਇੰਨਾ ਵੱਧ ਜਾਂਦਾ ਜੀ ਕਿ ਇੱਕ ਟਾਈਮ ਦੇ ਵਿੱਚ ਜਾ ਕੇ ਤੁਹਾਡੇ ਸਕਿਨ ਦੇ ਸੈੱਲ ਬਣਨੇ ਬੰਦ ਹੋ ਜਾਂਦੇ।
ਜੀ। ਹੂੰ
ਤੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਬੇਟੀ ਆਈ ਸਾਡੇ ਕੋਲ।
ਜੀ।
ਤਕਰੀਬਨ ਬੇਟੀ ਉਹ 19 ਸਾਲ ਤੋਂ ਪੀਜੀਆਈ ਤੋਂ ਦਵਾਈ ਖਾ ਰਹੀ ਹੈ।
ਹੂੰ।
ਜਿੰਨੀ ਦੇਰ ਮੈਡੀਸਨ ਖਾਂਦੀ ਹੈ ਉਹ ਠੀਕ ਹੈ, ਅਦਰਵਾਈਜ਼ ਨਹੀਂ।
ਅੱਛਾ।
ਉਸ ਦਾ ਇੰਨੀ ਕੰਡੀਸ਼ਨ ਖਰਾਬ ਹੈ ਜੀ ਇਸ ਟਾਈਮ, ਤੇ ਸਕਿਨ ਵੀ ਇਦਾਂ ਹੋਈ ਪਈ ਜਿਵੇਂ ਕਿਸੇ 80 ਸਾਲ ਵਾਲੇ ਬਾਬੇ ਦੀ ਹੁੰਦੀ ਹੈ।
ਹੂੰ।
21 ਸਾਲ ਦੀ ਕੁੜੀ ਦੀ ਉਮਰ ਹੈ ਜੀ, 19 ਸਾਲ ਤੋਂ ਦਵਾਈ ਖਾ ਰਹੀ ਹੈ।
ਹੂੰ। ਹੂੰ।
ਮਤਲਬ 2 ਸਾਲ ਦੀ ਸੀਗੀ ਉਹ ਠੀਕ ਸੀ, ਉਸ ਤੋਂ ਬਾਅਦ ਮੈਡੀਸਨ ਸ਼ੁਰੂ ਹੋ ਗਈ।
ਹੂੰ।
ਹੁਣ ਉਹਦੇ ਸਕਿਨ ਦੇ ਜਿਹੜੇ ਸੈੱਲ ਹੈ ਇਹ ਵੀ ਕੰਮ ਨਹੀਂ ਕਰ ਰਹੇ ਜਿਵੇਂ ਬਿਲਕੁਲ ਮਾਸ ਵੀ ਖਰਾਬ ਹੋਇਆ ਪਿਆ।
ਜੀ।
ਬਹੁਤ ਦੇਖਣ ਨੂੰ ਬੇਟੀ ਨੂੰ ਥੋੜ੍ਹਾ ਜਿਹਾ ਅਲੱਗ ਜਿਹੀ ਲੱਗਦੀ ਹੈ ਦੇਖਣ ਨੂੰ ਆਮ ਆਮ ਬੱਚੇ ਨਾਲੋਂ।
ਹੂੰ। ਹੂੰ।
ਤੇ ਉਸ ਦੇ ਫਿਰ ਤੁਸੀਂ ਇੰਨੇ ਸਾਲਾਂ ਤੋਂ ਟ੍ਰੀਟਮੈਂਟ ਉਸ ਦਾ ਬੇਟੀ ਦਾ ਚੱਲ ਰਿਹਾ ਤੇ ਫਾਇਦਾ ਕੋਈ ਨਹੀਂ ਹੈਗਾ।
ਹੂੰ।
ਸਿਰਫ ਇੰਨਾ ਕੁ ਹੈਗਾ ਕਿ ਉਹ ਬਿਮਾਰੀ ਜਿਹੜੀ ਹੈਗੀ ਆ ਇੱਕ ਰੁਕੀ ਹੋਈ ਹੈ, ਉਹ ਸਲੋ ਕੰਮ ਕਰ ਵੱਧ ਰਹੀ ਹੈ, ਬਟ ਸਪੀਡ ਨਾਲ ਨਹੀਂ ਵੱਧ ਰਹੀ।
ਹੂੰ। ਹੂੰ। ਹੂੰ।
ਜਦੋਂ ਸਾਡੇ ਕੋਲ ਆਈ ਤਾਂ ਮੈਂ ਉਹਨੂੰ ਬੇਟੀ ਨੂੰ ਦੇਖ ਕੇ ਹੀ ਦੱਸਤਾ ਕਿ ਬੇਟਾ ਤੁਹਾਡੇ ਸਲਾਬ ਹੈਗੀ ਹੈ। ਕਹਿੰਦੀ ਬਹੁਤ ਜ਼ਿਆਦਾ।
ਹੂੰ।
ਇੰਨੀ ਦੇਰ ਤੋਂ ਹੈ, ਮੇਰੇ ਜਨਮ ਤੋਂ ਪਹਿਲਾਂ ਕਹਿੰਦੀ।
ਹੂੰ।
ਸੋ ਇਹ ਸਮੱਸਿਆਵਾਂ ਇਦਾਂ ਜਨਮ ਲੈਂਦੀਆਂ।
ਹੂੰ। ਸਾਬਣ ਸ਼ੈਂਪੂ ਵੀ ਜ਼ਿੰਮੇਵਾਰ ਆ, ਜਿਸ ਤਰ੍ਹਾਂ ਆਪਾਂ ਬਹੁਤ ਵੱਡੀ ਮਾਤਰਾ 'ਚ ਧੜਾ ਧੜ ਅਸੀਂ ਕੁਛ ਹਨਾ।
ਹਾਂਜੀ, ਜਿਹੜੇ ਤੁਸੀਂ ਜ਼ਿਆਦੇ ਤੁਸੀਂ ਇੱਕ ਤਾਂ ਜਿਹੜਾ ਇਦਾਂ ਦਾ ਕੋਈ ਪੇਸ਼ੈਂਟ ਹੈ ਉਹਨੂੰ ਕੱਪੜੇ, ਸਾਬਣ, ਸ਼ੈਂਪੂ ਸਭ ਹਰੇਕ ਚੀਜ਼ ਅਲੱਗ ਰੱਖਣੀ ਚਾਹੀਦੀ।
ਹੂੰ। ਹੂੰ।
ਤੇ ਜਿਹੜੇ ਅੱਜ ਕੱਲ੍ਹ ਜ਼ਿਆਦਾ ਤੁਹਾਨੂੰ ਲੱਗਦਾ ਕਿ ਹਾਈ ਸਟਰੋਂਗ ਕਿਸੇ 'ਚ ਕੈਮੀਕਲ ਸ਼ੈਂਪੂ ਜਾਂ ਫਿਰ ਸਾਬਣ ਦੇ ਵਿੱਚ ਹੈਗਾ, ਉਹ ਨਾ ਯੂਜ਼ ਕਰੋ।
ਹੂੰ। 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 ਜੀ। ਹੂੰ।
ਯੂਜ਼ ਕਰੋਗੇ ਤੁਹਾਨੂੰ ਉਹ ਤੁਹਾਡੇ ਵਾਸਤੇ ਸਮੱਸਿਆ ਖੜੀ ਕਰੇਗਾ।
ਜਿੰਨਾ ਮਤਲਬ ਕਹਿਣ ਦਾ ਭਾਵ ਵੀ ਜਿੰਨਾ ਕੁਦਰਤ ਦੇ ਨੇੜੇ ਰਿਹਾ ਜਾਵੇ ਤਾਂ ਉਹ ਠੀਕ ਆ, ਕਿਉਂਕਿ ਬਾਡੀ ਸਾਡੀ ਕੁਦਰਤੀ ਆ, ਹਨਾ।
ਇਹ ਇੱਕ ਟਾਈਮ ਨਾ ਜੀ ਆਪਾਂ ਨੂੰ ਵਾਪਸ ਆਉਣਾ ਹੀ ਆ ਤਾਂ ਰਹੇ ਆ, ਬਟ ਆਪਾਂ ਬਹੁਤ ਹੌਲੀ ਆ ਰਹੇ ਹਾਂ।
ਹਾਂ, ਪਰ
ਆਪਾਂ ਹੱਲੇ ਵੀ ਕਿਤੇ ਨਾ ਕਿਤੇ ਨਾ ਘੋਲ ਕਰ ਜਾਂਦੇ ਹਾਂ।
ਸਹੀ ਗੱਲ।
ਤੁਸੀਂ ਦੇਖੋ ਕਮਾਲ ਦੀ ਗੱਲ ਹੈ ਕਿ ਸਾਡੇ ਕੋਲ ਨਾ ਇੱਥੇ ਕਈ ਵਾਰ ਕੋਈ ਜਿਵੇਂ ਆਫੀਸਰ ਆ ਗਿਆ, ਆਰਮੀ ਦਾ ਕੋਈ ਆ ਗਿਆ ਨਾ, ਉਹ ਸਭ ਤੋਂ ਜਲਦੀ ਠੀਕ ਹੁੰਦੇ ਆ ਜੀ ਉਹ।
ਹੂੰ। ਹੂੰ। ਹੂੰ।
ਇਹ ਜਿਹੜੇ ਇੱਦਾਂ ਦੇ ਇਨਸਾਨ ਹੁੰਦੇ ਆ, ਇਹ ਆਪਣੀ ਬਾਡੀ ਪ੍ਰਤੀ, ਆਪਣੇ ਸਰੀਰ ਪ੍ਰਤੀ ਬਹੁਤ ਇਮਾਨਦਾਰ ਹੁੰਦੇ।
ਹਾਂ। ਹੂੰ। ਜੋ ਤੁਸੀਂ ਕਿਹਾ ਮਤਲਬ ਫੋਲੋ ਕਰਦੇ ਨੇ ਇੱਕਦਮ, ਜੇ ਤੁਸੀਂ ਦੱਸਤਾ ਵੀ ਇੰਨੀ ਸੈਰ ਕਰਨੀ, ਇੰਨੀ ਚੀਜ਼ਾਂ ਕਰਨੀਆਂ, ਆਪਣੀ ਧੁਨ ਦੇ ਪੱਕੇ ਕਹਿ ਲਓ ਹਨਾ।
ਫੋਲੋ ਕਰਦੇ ਜੀ, ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਹਾਂਜੀ।
ਅਸੀਂ ਵੇਸਲੇ ਹੋ ਜਾਂਦੇ ਹਰ ਚੀਜ਼ ਨੂੰ ਵੀ ਕੋਈ ਨਾ, ਅੱਜ ਨਹੀਂ ਕੱਲ ਸਹੀ, ਕੱਲ ਨਹੀਂ ਪਰਸੋਂ ਸਹੀ, ਇਹ ਵੀ ਕਾਰਨ ਆ।
ਆਪਾਂ ਘੋਲ ਵੀ ਕਰਦੇ ਹਾਂ ਜੀ, ਫਿਰ ਬਹੁਤ ਨੁਕਸਾਨ ਤਾਂ ਆਪਣਾ ਫੋਨ ਨੇ ਵੀ ਕਰਤਾ ਹੈ ਨਾ।
ਹੂੰ। ਹਾਂ, ਬਹੁਤ ਵੱਡਾ।
ਕਿਤੇ ਜਾਣਾ ਆਉਣਾ ਹੈ, ਚਲੋ ਕਿਤੇ ਹੋ ਗਿਆ, ਤੁਸੀਂ ਕੋਈ ਫੰਕਸ਼ਨ ਦੀ ਫੋਟੋ ਪਾ ਲਈ, ਕੁਛ ਕਰ ਲਿਆ।
ਹੂੰ। ਹੂੰ। ਹੂੰ।
ਆਪਾਂ ਤਾਂ ਹਰ ਇੱਕ ਮਿੰਟ ਮਿੰਟ, ਸੈਕਿੰਡ ਸੈਕਿੰਡ ਆਪਣੇ ਆਪ ਨੂੰ ਅਪਡੇਟ ਕਰਦੇ ਹਾਂ ਕਿ ਮੈਂ ਅਗਰ ਅਪਡੇਟ ਫੇਸਬੁੱਕ ਇੰਸਟਾਗ੍ਰਾਮ 'ਤੇ ਨਾ ਹੋਇਆ ਤਾਂ ਪਤਾ ਨਹੀਂ ਕੀ ਹੋ ਜੂ, ਕਿਉਂਕਿ ਉਸ ਚੀਜ਼ ਨੇ ਵੀ ਆਪਾਂ ਨੂੰ ਬਿਮਾਰ ਕਰਤਾ ਜੀ।
ਹੂੰ। <laughs> ਸਹੀ, ਬਿਲਕੁਲ।
ਉਹ ਵੀ ਤੁਹਾਡੀ ਤੁਸੀਂ ਕਿਤੇ ਫੋਨ ਤੁਹਾਡਾ ਰਹਿ ਗਿਆ, ਟੈਨਸ਼ਨ ਹੋ ਜਾਂਦੀ ਕਿੱਥੇ ਗਿਆ।
ਹੂੰ। ਸਰੀਰ ਦੇ ਨਾਲ ਨਾਲ ਮਾਨਸਿਕ ਤੌਰ ਤੇ ਵੀ ਤੰਦਰੁਸਤ ਹੋਣਾ ਪਹਿਲਾਂ ਜ਼ਰੂਰੀ ਹੈ ਪਹਿਲਾਂ, ਹਨਾ।
ਮਾਨਸਿਕ ਤੌਰ 'ਤੇ ਵੀ ਤੁਹਾਨੂੰ ਸਟਰੋਂਗ ਹੋਣਾ ਪੈਣਾ। ਹਾਂਜੀ, ਤੁਸੀਂ ਅਗਰ ਇਹਨਾਂ ਬਿਮਾਰੀਆਂ ਤੋਂ ਆਪਣਾ ਖਹਿੜਾ ਛੁਡਾਉਣਾ ਚਾਹੁੰਦੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਵਿੱਚੋਂ ਨਿਕਲਣਾ ਪੈਣਾ, ਤੁਹਾਨੂੰ ਆਪਣੇ ਆਪ ਨੂੰ ਸਟਰੋਂਗ ਕਰਨਾ ਪੈਣਾ ਹੈ, ਤੁਹਾਨੂੰ ਆਪਣੀ ਮਾਨਸਿਕਤਾ ਉੱਚੀ ਕਰਨੀ ਪੈਣੀ ਹੈ, ਸੋਚ ਉੱਚੀ ਕਰਨੀ ਪੈਣੀ।
ਹਾਂਜੀ। ਨਿਕਲ।
ਕੁਛ ਨਹੀਂ, ਆਪਾਂ ਇਹ ਜਦੋਂ ਸੋਚਣ ਲੱਗ ਜਾਂਦੇ ਕੋਈ ਗੱਲ ਨਹੀਂ, ਕਿੱਡੀ ਕੁ ਗੱਲ ਹੈ, ਇਹ ਕਰ ਲਾਂਗੇ, ਫਿਰ ਹੋਏਗਾ।
ਜੀ। ਹੂੰ। ਜੀ ਵੈਦ ਸਾਹਿਬ, ਗੱਲਾਂ ਬਹੁਤ ਨੇ, ਪਰ ਮੈਂ ਕਹਿੰਦਾ ਇਹਨੂੰ ਕਲੋਜ਼ ਕਰੀਏ ਆਪਾਂ। ਅੰਤ ਵਿੱਚ ਕੋਈ ਸੰਦੇਸ਼ ਦੇ ਰੂਪ ਵਿੱਚ, ਹਾਲਾਂਕਿ ਤੁਸੀਂ ਬਹੁਤ ਗੱਲਾਂ ਕਰ ਦਿੱਤੀਆਂ, ਫਿਰ ਵੀ ਕੋਈ ਗੱਲ ਦੋ ਸ਼ਬਦ ਕਹਿਣਾ ਚਾਹੋ ਤੇ ਫਿਰ ਆਪਾਂ ਬਾਕੀ ਡਿਸਕਸ਼ਨ ਜਿਹੜੀ ਆਪਾਂ ਨੈਕਸਟ ਵੀਡੀਓ ਚ ਅੱਗੇ ਕਰਦੇ ਰਵਾਂਗੇ, ਹਨਾ?
ਹਾਂਜੀ, ਮੈਂ ਤਾਂ ਇਹੀ ਕਹਿ ਸਕਦਾ ਕਿ ਤੁਸੀਂ ਬਾਹਰ ਦਾ ਨਾ ਖਾਓ।
ਹਾਂ, ਰਾਈਟ।
ਤੇ ਆਪਣੇ ਘਰੇ ਸਾਫ਼ ਸਫਾਈ ਰੱਖੋ। ਕੋਸ਼ਿਸ਼ ਕਰੋ ਕਿ ਜੇਕਰ ਸਲਾਬ ਹੈਗੇ ਤਾਂ ਉਸਦਾ ਆਪਣਾ ਹੱਲ ਕਰੋ। ਕੁਝ ਵੀ ਕਰੋ, ਪੇਂਟ ਕਰਵਾਓ, ਟਾਈਲਸ ਲਗਵਾਓ, ਨਿੰਮ ਦੇ ਪੱਤਿਆਂ ਦਾ ਧੂੰਆਂ ਕਰੋ, ਕੁਝ ਵੀ ਕਰੋ, ਉਸ ਚੀਜ਼ ਦਾ ਹੱਲ ਕਰੋ। ਤੁਸੀਂ ਨਹੀਂ ਹੱਲ ਕਰੋਗੇ, ਮੇਰੀ ਗੱਲ ਅੱਜ ਦੀ ਯਾਦ ਰੱਖਿਓ, ਤੁਹਾਡੇ ਬੱਚਿਆਂ ਨੂੰ ਸਾਹ ਲੱਗ ਜਾਏਗਾ। ਕਿਉਂਕਿ ਇਹ ਜਦੋਂ ਬੈਕਟੀਰੀਆ ਤੁਹਾਡੇ ਅੰਦਰ ਜਾਂਦਾ ਨਾ, ਤੁਹਾਡੇ ਲੰਗਸ ਤੇ ਫੇਫੜਿਆਂ ਦੇ ਉੱਤੇ ਜਾ ਕੇ ਇਹੀ ਕੰਮ ਕਰਦਾ ਜਿੱਦਾਂ ਇਹ ਕੰਧਾਂ ਦੇ ਉੱਤੇ ਕਰਦਾ। ਇਸੇ ਕਰਕੇ ਬੱਚਿਆਂ ਨੂੰ ਛਿੱਕਾਂ, ਜ਼ੁਕਾਮ ਇਦਾਂ ਦੀ ਸਮੱਸਿਆ ਜਿਹੜੀ ਆ ਜਾਂਦੀ। ਸੋ ਇਸ ਤੋਂ ਨਿਕਲਣ ਵਾਸਤੇ ਤੁਹਾਨੂੰ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਣਾ ਪੈਣਾ।
ਜੀ, ਸੋ ਵੈਦ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ। ਫਿਰ ਗੱਲ ਕਰਦੇ ਹਾਂ ਆਪਾਂ ਨੈਕਸਟ ਆਪਣੀ ਪੋਡਕਾਸਟ ਦੇ ਵਿੱਚ।
ਠੀਕ ਹੈ।
ਜੀ ਦਰਸ਼ਕੋ, ਵੈਦ ਸਾਹਿਬ ਨੇ ਬਹੁਤ ਹੀ ਸੋਹਣੀਆਂ, ਸੁਚੱਜੀਆਂ ਤੇ ਬੜੀਆਂ ਗਿਆਨਵਰਧਕ ਗੱਲਾਂ ਦੱਸੀਆਂ। ਇਹਨਾਂ ਨੇ ਕਿਹਾ ਵੀ ਜਿੱਥੇ ਆਪਣੀ ਸਾਫ਼ ਸਫਾਈ ਰੱਖੋ, ਸਲਾਬ ਦਾ ਖਾਸ ਧਿਆਨ ਰੱਖੋ, ਉੱਥੇ ਬਾਹਰ ਦੇ ਖਾਣ ਪੀਣ ਤੋਂ ਵੀ ਬਚਣ ਦੀ ਕੋਸ਼ਿਸ਼ ਕਰੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਰਹੋ ds talania channel ਨਾਲ। ਅਸੀਂ ਨਵੀਆਂ ਤੋਂ ਨਵੀਆਂ ਵੀਡੀਓਜ਼, ਅਪਡੇਟ, ਪੋਡਕਾਸਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ।